Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਪੰਜਾਬ ਦੀ ਕਿਹੜੀ ਲੋਕ ਸਭਾ ਦੀ ਸੀਟ ਤੇ ਇਲੈਕਸ਼ਨ ਐਲਾਨ ਹੋਈ ਹੈ?
ਥਿੰਦ ਸਾਹਿਬ, ਜਿਹੜੀ ਨਾ ਸੀਟ ਖਾਲੀ ਹੋਈ ਸੀਗੀ ਸੰਜੀਵ ਅਰੋੜਾ ਹੋਰਾਂ ਦੇ ਕਰਕੇ, ਜਿਹੜੀ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ ਨਾ, ਉਹਦੇ ਕਰਕੇ ਹੁਣ ਦੁਬਾਰਾ ਇਲੈਕਸ਼ਨ ਹੋਣੀ, ਕਿਉਂਕਿ ਸੰਜੀਵ ਅਰੋੜਾ ਹੋਰੀ ਤਾਂ ਰਾਜ ਸਭਾ ਦੀ ਮੈਂਬਰੀ ਛੱਡ ਗਏ, ਉਹ ਤਾਂ ਬਣ ਗਏ ਜੀ ਇਸ ਵੇਲੇ ਪੰਜਾਬ ਦੇ ਕੈਬਨਿਟ ਮੰਤਰੀ।
ਹੂੰ ਹੂੰ
ਲੁਧਿਆਣਾ ਪੱਛਮੀ ਵਾਲੀ ਸੀਟ ਤੇ ਜ਼ਿਮਨੀ ਚੋਣ ਉਹਨਾਂ ਨੇ ਜਿੱਤੀ, ਉਸ ਤੋਂ ਬਾਅਦ ਮਹੱਤਵਪੂਰਨ ਮਹਿਕਮੇ ਮਿਲੇ ਆ। ਇਸ ਵੇਲੇ ਪੰਜਾਬ ਦੇ ਸਭ ਤੋਂ ਤਾਕਤਵਰ ਮਹਿਕਮਿਆਂ ਵਾਲੇ ਮੰਤਰੀਆਂ ਦੇ ਵਿੱਚੋਂ ਇੱਕ ਜਾਂ ਕਹਿ ਲਈਏ ਪਹਿਲੇ ਦੂਜੇ ਨੰਬਰ ਦੇ ਉੱਤੇ ਸੰਜੀਵ ਅਰੋੜਾ ਹੋਰੀ ਆ। ਅਗਲੀ ਗੱਲ ਹੈ ਜੀ, ਜਦੋਂ ਉਹਨਾਂ ਨੇ ਛੱਡਤੀ ਸੀਗੀ ਜੀ ਆਪਣੀ ਰਾਜ ਸਭਾ ਦੀ ਮੈਂਬਰੀ, ਤੇ ਹੁਣ ਫਿਰ ਉਹ ਸੀਟ ਤਾਂ ਖਾਲੀ ਪਈ ਹੈ ਤੇ ਉਹਨੂੰ ਹੁਣ ਭਰਨਾ ਵੀ ਹੈ। ਇਹ ਨਹੀਂ ਪਤਾ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿਹਨੂੰ ਮੌਕਾ ਮਿਲਣਾ, ਕਿਹਨੂੰ ਰਾਜ ਸਭਾ ਦੀ ਪੌੜੀ ਚਾੜਨਾ ਆਮ ਆਦਮੀ ਪਾਰਟੀ ਨੇ। ਪਰ ਕੇਜਰੀਵਾਲ ਹੋਰਾਂ ਨੇ ਪਹਿਲਾਂ ਹੀ ਇਹ ਗੱਲ ਕਹਿਤੀ ਸੀ ਕਿ ਮੈਂ ਤਾਂ ਨਹੀਂ ਜਾਣਾ। ਮਨੀਸ਼ ਸਿਸੋਦੀਆ ਬਾਰੇ ਕੁਝ ਕਹਿ ਨਹੀਂ ਸਕਦੇ, ਇਹ ਨਹੀਂ ਪਤਾ ਕੋਈ ਪੰਜਾਬੋਂ ਹੋਊਗਾ, ਇਹ ਨਹੀਂ ਪਤਾ ਕੋਈ ਲੁਧਿਆਣੇ ਦਾ ਕਾਰੋਬਾਰੀ ਹੋਊਗਾ, ਇਹ ਨਹੀਂ ਪਤਾ ਕੋਈ ਦਿੱਲੀੋਂ ਹੋਊਗਾ। ਪਰ ਇੰਨਾ ਪਤਾ ਲੱਗਾ ਵੀ ਨੋਮੀਨੇਸ਼ਨ ਆ ਜਿਹੜੀ, ਨੋਟੀਫਿਕੇਸ਼ਨ ਆ ਜਿਹੜਾ, ਇਹ ਛੇ ਅਕਤੂਬਰ ਨੂੰ ਹੋਊਗਾ। ਲਾਸਟ ਨੋਮੀਨੇਸ਼ਨ ਆ ਜਿਹੜੀ ਉਹ ਤੇਰਾਂ ਅਕਤੂਬਰ ਨੂੰ ਹੋਊਗੀ, ਸਕਰੂਟਨੀ ਚੌਦਾਂ ਤਰੀਕ ਨੂੰ, ਤੇ ਨੋਮੀਨੇਸ਼ਨ ਵਿਡਰਾਅ ਜਿਹੜੀ ਆ ਇਹ ਸੋਲਾਂ ਅਕਤੂਬਰ ਨੂੰ, ਤੇ ਵੋਟ ਆ ਜਿਹੜੀ ਇਹ ਚੌਵੀ ਅਕਤੂਬਰ ਨੂੰ ਪਊਗੀ। ਸੋ ਵੇਹਨੇ ਭਾਈ ਕੀ ਬਣਦਾ। ਪਰ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਅੱਜ ਵੀ ਗੱਲ ਕਹੀ ਆ ਕਿ ਪੰਜਾਬ ਪੱਖੀ ਗੱਲ ਕਰਨ ਵਾਲਾ, ਪੰਜਾਬ ਹਿਤੈਸ਼ੀ ਜਿਵੇਂ ਕਿ ਪਹਿਲਾਂ ਸੀ ਉਵੇਂ ਹੀ ਕੋਈ ਚਿਹਰਾ ਹੋਊਗਾ ਜੀ।
ਟਹਿਣਾ ਜੀ, ਪੰਜਾਬ ਦੇ ਵਿੱਚ ਜਿਹੜੀ ਇੱਕ ਨਿੱਕੀ ਜਿਹੀ ਲਹਿਰ ਉੱਠੀ ਸੀ ਕਿ ਭਈਆਂ ਨੂੰ ਕੱਢੋ, ਬਹੁਤ ਸਾਰੇ ਪਿੰਡਾਂ ਨੇ ਆਪਣੇ ਮਤੇ ਪਾ ਦਿੱਤੇ ਸੀ ਕਿ ਇਹਨਾਂ ਪ੍ਰਵਾਸੀ ਕਾਮਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦਿੱਤਾ ਜਾਏ, ਤੇ ਉਸ ਦਾ ਕੀ ਬਣਿਆ ਹੁਣ? ਉਹਦੀ ਲੀਗਲ ਪੋਜੀਸ਼ਨ ਕੀ ਦੱਸਦੇ ਨੇ ਡਿਪਟੀ ਕਮਿਸ਼ਨਰਸ?
ਦੇਖੋ ਥਿੰਦ ਸਾਹਿਬ, ਗੱਲ ਇਹ ਆ ਵੀ ਪ੍ਰਵਾਸੀ ਮਜ਼ਦੂਰ ਆ ਨਾ ਜਿਹੜੇ, ਉਹਨਾਂ ਦਾ ਅਸੀਂ ਇਸ ਗੱਲੋਂ ਤਾਂ ਵਿਰੋਧ ਕਰ ਸਕਦੇ ਹਾਂ ਵੀ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਹੋਣੀ ਹੀ ਚਾਹੀਦੀ ਹੈ। ਪਤਾ ਲੱਗੇ ਵੀ ਕੌਣ ਕਿੱਥੋਂ ਆਇਆ, ਇਹਦਾ ਪਿਛੋਕੜ ਕੀ ਆ, ਇਹਦਾ ਘਰ ਕਿੱਥੇ ਆ, ਇਹਦਾ ਪਤਾ ਟਿਕਾਣਾ ਕਿੱਥੇ ਆ। ਦੂਜੀ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਜ਼ਮੀਨ ਲੈਣ ਦੀ ਜਾਂ ਕਿਸੇ ਨੂੰ ਵੀ ਪੰਜਾਬੋਂ ਬਾਹਰਲੇ ਬੰਦੇ ਨੂੰ ਜ਼ਮੀਨ ਲੈਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਤੀਜੀ ਮਹੱਤਵਪੂਰਨ ਗੱਲ ਇਹ ਆ ਵੀ ਇੱਥੇ ਵੋਟ ਨਾ ਬਣੇ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਵੋਟ ਬਹੁਤ ਬਣ ਚੁੱਕੀ ਆ ਪ੍ਰਵਾਸੀ ਮਜ਼ਦੂਰਾਂ ਦੀ। ਇਹ ਰਾਜਨੀਤਿਕ ਕਾਰਨ ਆ ਵੀ ਭਾਈ ਉਹ ਇੱਥੇ ਇਹਨਾਂ ਦੇ ਪੈਰ ਲਾਈ ਜਾਂਦੇ ਆ। ਇਹਨਾਂ ਗੱਲਾਂ ਦੇ ਮੈਂ ਖਿਲਾਫ ਆ ਵੀ ਜਿਹੜਾ ਕੁਝ ਹੈਗਾ। ਪਰ ਜੇ ਆਪਾਂ ਇਹ ਗੱਲ ਕਹੀਏ ਕੁੱਟ ਕੇ ਭਈਏ ਭਜਾ ਦਿਆਂਗੇ, ਪ੍ਰਵਾਸੀ ਮਜ਼ਦੂਰ ਐਂ ਕਰ ਦਿਆਂਗੇ, ਇਹ ਮੂਰਖਤਾ ਵਾਲੀਆਂ ਗੱਲਾਂ। ਨਾ ਆਪਾਂ ਨੂੰ ਕੁੱਟ ਕੇ ਭਜਾਉਣ ਦਾ ਅਧਿਕਾਰ ਆ, ਨਾ ਭਜਾਏ ਤੋਂ ਆਪਣਾ ਸਰਨਾ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਮੇਰਾ ਇੱਕ ਦੋਸਤ ਆ ਤੇ ਉਹਨਾਂ ਨੇ ਨਾ ਜਦੋਂ ਹੁਣ ਮੀਂਹ ਬਹੁਤ ਪਏ ਆ, ਛੱਤ ਚੋਣ ਲੱਗ ਪਈ। ਉਹਨਾਂ ਨੇ ਵੀਹ ਪੱਚੀ ਦਿਨ ਪਹਿਲਾਂ ਉੱਥੇ ਪ੍ਰਵਾਸੀ ਮਜ਼ਦੂਰ ਹੀ ਬਹੁਤੇ ਮਿਲਦੇ ਸ਼ਹਿਰਾਂ ਦੇ ਵਿੱਚ, ਕਿਹੜਾ ਕੋਈ ਖਾਨਦਾਨੀ ਜਿਹੜਾ ਮਿਸਤਰੀ ਜਾਂ ਕਾਰੀਗਰ ਮਿਲਦਾ ਤੁਹਾਨੂੰ। ਪਰ ਜੀ ਤੁਹਾਨੂੰ ਇੱਥੇ ਚੌਂਕਾਂ ਦੇ ਵਿੱਚੋਂ ਬੰਦੇ ਮਿਲਦੇ, ਤੁਸੀਂ ਮੋਟਰਸਾਈਕਲ ਤੇ ਬਿਠਾ ਕੇ ਘਰੇ ਲਿਆਉਂਦੇ ਹੋ, ਤੁਹਾਡਾ ਕੰਮ ਕਰਦੇ ਆ। ਸੋ ਗੱਲ ਇਹ ਜੀ ਕਿ ਉਹਨੇ ਲਗਭਗ ਵੀਹ ਪੱਚੀ ਦਿਨ ਪਹਿਲਾਂ ਗੱਲ ਕੀਤੀ ਸੀ। ਉਹ ਕਹਿੰਦੇ ਜੀ ਅਸੀਂ ਲਵਾਂਗੇ ਤੁਹਾਡੇ ਕੋਲੋਂ ਵੀਹ ਹਜ਼ਾਰ ਰੁਪਈਆ, ਛੱਤ ਉੱਤੋਂ ਪੱਟ ਕੇ ਨਵੇਂ ਸਿਰੇ ਤੋਂ ਬਣਾ ਦਿਆਂਗੇ।
ਹੁਣ ਉਹਨੇ ਕਿਹਾ ਜੀ ਹੁਣ ਮੀਂਹ ਮੂੰਹ ਹਟ ਗਏ ਤੇ ਮੈਂ ਲੈ ਆਵਾਂ। ਉਹਨੇ ਉਸੇ ਬੰਦੇ ਨੂੰ ਫੋਨ ਕੀਤਾ, ਕਹਿੰਦਾ ਭਾਈ ਸਾਹਿਬ ਅਬ ਲੱਗੇਗਾ ਤੀਹ ਹਜ਼ਾਰ ਰੁਪਇਆ। ਉਹ ਕਹਿੰਦਾ ਕਿਉਂ? ਕਹਿੰਦਾ ਜੀ ਅਬ ਮਜ਼ਦੂਰ ਮਿਲਤੇ ਹੀ ਨਹੀਂ। ਉਹ ਕਹਿੰਦਾ ਕਿਉਂ? ਕਹਿੰਦਾ ਉਹ ਪੰਜਾਬ में माहौल सा खराब है ना, वो हमारे बंदे तो सभी चले गए बिहार में, हमारे बंदे तो यूपी में चले गए हैं, यहाँ ਸ਼ਾਰਟੇਜ ਬਹੁਤ ਹੈ। ਹੁਣ ਤੁਸੀਂ ਦੱਸੋ ਵੀ ਇਹ ਕੁਝ ਹੋਣ ਦੇ ਨਾਲ ਨੁਕਸਾਨ ਕਿਹਦਾ ਹੋਇਆ? ਆਪਣੇ ਪੰਜਾਬੀ ਭਰਾ ਦਾ ਹੋਇਆ। ਦੇਖੋ ਅੱਜ ਕਟਾਣੀ ਕਲਾਂ ਪਿੰਡ ਦੇ ਵਿੱਚ ਮਹੱਤਵਪੂਰਨ ਮਤੇ ਪਾਸ ਕੀਤੇ ਗਏ ਆ। ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਪ੍ਰਵਾਸੀ ਮਜ਼ਦੂਰ ਜਾਂ ਕੋਈ ਵੀ ਪੰਜਾਬੀ ਜਿਹੜਾ ਇਹ ਕਿਰਾਏ ਤੇ ਰਹਿੰਦਾ ਉਹਨੂੰ ਕੱਢੋ ਪੰਦਰਾਂ ਅਕਤੂਬਰ ਤੱਕ। ਇਹਨਾਂ ਲੋਕਾਂ ਦੀ ਕੋਈ ਵੋਟ ਨਹੀਂ ਬਣਨੀ ਚਾਹੀਦੀ, ਵੈਰੀਫਿਕੇਸ਼ਨ ਵੀ ਜ਼ਰੂਰੀ ਹੈ। ਇਹਨਾਂ ਲੋਕਾਂ ਨੂੰ ਕੋਈ ਵੀ ਕਿਰਾਏ ਤੇ ਦੁਕਾਨ ਨਹੀਂ ਦੇਊਗਾ ਤੇ ਕੁਝ ਕੁ ਹੋਰ ਗੱਲਾਂ। ਪਰ ਜਿਹੜੇ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਆ ਹਿਮਾਂਸ਼ੂ ਜੈਨ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕਿਸੇ ਦੇ ਬਾਬਤ ਵੀ ਇਦਾਂ ਦੇ ਮਤੇ ਨਹੀਂ ਪਾਸ ਕੀਤੇ ਜਾ ਸਕਦੇ, ਇਹ ਗੈਰ ਕਾਨੂੰਨੀ ਆ। ਜੇਕਰ ਤੁਸੀਂ ਇਦਾਂ ਦਾ ਕੁਝ ਕਰੋਗੇ ਤਾਂ ਫਿਰ ਕਾਨੂੰਨੀ ਕਾਰਵਾਈ ਹੋ ਸਕਦੀ ਹੈ।
ਹੂੰ ਹੂੰ ਪਰ ਹਾਲੇ ਤੱਕ ਹੋਈ ਤਾਂ ਨਹੀਂ ਕਿਤੇ ਵੀ।
ਨਹੀਂ ਜੀ, ਹੋਈ ਨਹੀਂ ਗੀ, ਪਰ ਵੈਸੇ ਸਿੰਘ ਸਾਹਿਬ ਗੱਲ ਸਿਧਾਂਤਕ ਤੌਰ ਤੇ ਆ। ਮੈਂ ਨਾ ਕੋਈ ਪ੍ਰਵਾਸੀ ਮਜ਼ਦੂਰਾਂ ਦਾ ਨਹੀਂ, ਮੈਂ ਤਾਂ ਦੇਖੋ ਆਪਾਂ ਪੰਜਾਬ ਦੇ ਵਾਸੀ ਆ, ਪੰਜਾਬ 'ਚ ਜੰਮੇ ਆ, ਪੰਜਾਬ 'ਚ ਮਰਨਾ। ਪਰ ਇਹ ਤਾਂ ਗੱਲ ਸੱਚੀ ਹੈ ਨਾ ਸਿੰਘ ਸਾਹਿਬ ਵੀ ਦੇਖੋ ਜਿਹੜਾ ਬੰਦਾ ਕੰਮ ਕਰੂਗਾ, ਹਾਂ ਸਿਆਸੀ ਕਾਰਨਾਂ ਕਰਕੇ ਵੋਟਾਂ ਬਣੀਆਂ ਜਿਹੜੀਆਂ ਕਿ ਨਹੀਂ ਬਣਨੀਆਂ ਚਾਹੀਦੀਆਂ ਸੀ।
ਅੱਛਾ, ਜਿਹੜੀ ਇਹ ਤੁਸੀਂ ਕਹਿ ਰਹੇ ਹੋ, ਤੁਸੀਂ ਇਸ ਗੱਲ ਨਾਲ ਵੀ ਸਹਿਮਤ ਹੋ ਟਹਿਣਾ ਜੀ ਬਈ ਵੋਟ ਨਹੀਂ ਬਣਨੀ ਚਾਹੀਦੀ। ਇਸ ਹਿਸਾਬ ਨਾਲ ਅਸੀਂ ਜਿਹੜੇ ਪ੍ਰਵਾਸੀ ਕਾਮੇ ਆ, ਅਸੀਂ ਤਾਂ ਵੋਟਾਂ ਪਾ ਕੇ ਆਪਣੇ ਨੁਮਾਇੰਦੇ ਚੁਣ ਕੇ ਪਾਰਲੀਮੈਂਟ ਦੇ ਵਿੱਚ ਬਿਠਾਏ ਹੋਏ ਨੇ, ਵਿਧਾਨ ਸਭਾ 'ਚ ਬਿਠਾਏ ਹੋਏ ਨੇ, ਫਿਰ ਤਾਂ ਸਾਡੀਆਂ ਵੋਟਾਂ ਵੀ ਨਹੀਂ ਬਣਨੀਆਂ ਚਾਹੀਦੀਆਂ।
ਸਿੰਘ ਸਾਹਿਬ ਮੈਂ ਕੀ ਦੱਸਦਾ ਜੀ, ਤੁਸੀਂ ਜਿਹੜੇ ਇੱਥੋਂ ਗਏ ਆ ਨਾ ਜੀ, ਜਾਂ ਕਿਸੇ ਵੀ ਦੇਸ਼ ਦੇ ਵਿੱਚ ਹੋਰ ਗਏ, ਪੰਜਾਬੀ ਗੈਰ ਪੰਜਾਬੀ ਗਏ ਆ, ਉਹ ਉੱਥੋਂ ਦੀਆਂ ਪ੍ਰਕਿਰਿਆਵਾਂ ਨੂੰ ਪੂਰਾ ਕਰਕੇ ਗਏ ਹੋ। ਤੁਸੀਂ ਉੱਥੋਂ ਵਰਕ ਪਰਮਿਟ ਲਏ, ਫਿਰ ਤੁਸੀਂ ਉੱਥੇ ਪੀ ਆਰ ਹੋਈ, ਸਿਟੀਜ਼ਨਸ਼ਿਪ ਹੋਈ, ਇਹ ਇੱਕ ਲੰਮੀ ਪ੍ਰਕਿਰਿਆ ਦਾ ਹਿੱਸਾ। ਤੁਹਾਡੀ ਵੈਰੀਫਿਕੇਸ਼ਨ ਵੀ ਹੋਈ ਆ, ਤੁਹਾਡੇ ਬਾਰੇ ਪਤਾ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਆ, ਕਿਹੜੇ ਕਾਲਜ ਦੇ ਵਿੱਚ ਪੜ੍ਹਦੇ ਆ, ਤੁਹਾਡਾ ਕਿੱਥੇ ਸਪਾਊਸ ਕੀ ਆ, ਤੁਹਾਡਾ ਸਾਰਾ ਕੁਝ ਪਤਾ।
ਕਿਉਂਕਿ ਅਸੀਂ ਤਾਂ ਦੂਸਰੇ ਮੁਲਕ 'ਚ ਆਏ ਹਾਂ, ਇਹ ਤਾਂ ਉਸੇ ਮੁਲਕ ਦੇ ਵਿੱਚ ਰਹਿ ਰਹੇ ਨੇ। ਜੇ ਮੈਂ ਬੀ ਸੀ ਦੀ ਬਜਾਏ ਅਲਬਰਟਾ ਚਲੇ ਜਾਵਾਂ, ਮੇਰੀ ਕੋਈ ਵੈਰੀਫਿਕੇਸ਼ਨ ਨਹੀਂ ਹੋਣੀ ਉੱਥੇ।
ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਤੁਸੀਂ ਜਿਹੜੀ ਕੰਟਰੀ ਦੇ ਵਿੱਚ ਆ, ਤੁਹਾਡੇ ਇਹਦੇ ਬਾਰੇ ਤਾਂ ਪਤਾ ਨਹੀਂ ਵੀ ਤੁਸੀਂ ਕੌਣ ਹੋ। ਇੱਥੇ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਆਉਣ ਵਾਲੇ ਬੰਦੇ ਬਾਰੇ ਕੋਈ ਜਾਣਕਾਰੀ ਹੀ ਨਹੀਂ ਆ। ਇੱਥੇ ਅਸੀਂ ਤਾਂ ਪੰਜਾਬੀ ਜਿਹੜੇ ਆ ਉਹ ਹਿਮਾਚਲ 'ਚ ਜਾ ਕੇ ਜ਼ਮੀਨ ਨਹੀਂ ਲੈ ਸਕਦੇ, ਪੰਜਾਬ ਦੇ ਵਿੱਚ ਕੋਈ ਵੀ ਲੈ ਸਕਦਾ। ਇਹ ਨੁਕਤਾ ਚੁੱਕਿਆ ਜਾ ਰਿਹਾ। ਹਾਂ, ਮੈਂ ਇੰਨਾ ਕੁ ਨੁਕਤਾ ਤਾਂ ਮੈਂ ਵੈਲਿਡ ਮੰਨਦਾ, ਪਰ ਇੱਥੇ ਹੁਣ ਕੁੱਟ ਕੇ ਬੰਦੇ ਭਜਾ ਦੇਣੇ ਅਸੀਂ, ਆਹ ਰੇਹੜੀਆਂ ਵਾਲਿਆਂ ਨੂੰ ਕੁੱਟਿਆ ਗਿਆ, ਮੈਂ ਇਹਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਆ।
ਹੂੰ
ਅੱਜ ਮੇਰੀ ਇੱਕ ਦੋ ਬੰਦਿਆਂ ਨਾਲ ਗੱਲ ਹੋਈ, ਇੱਕ ਕਿਸਾਨ ਆਗੂ ਨਾਲ ਵੀ ਗੱਲ ਹੋਈ, ਉਹ ਕਹਿੰਦਾ ਜੀ ਅਸੀਂ ਬਿਲਕੁਲ ਖਿਲਾਫ ਆ, ਇਹ ਦੇਖੋ ਇਹ ਪ੍ਰਵਾਸੀ ਮਜ਼ਦੂਰ ਆ ਜਿਹੜੇ ਉਹ ਸਾਡੇ ਖੇਤੀ ਅਰਥਚਾਰੇ ਦਾ ਹਿੱਸਾ। ਜਿਹੜੇ ਇਹ ਗੱਲ ਕਹਿੰਦੇ ਅੱਜ ਕੱਲ੍ਹ Facebook ਤੇ ਉਹਨਾਂ ਲੋਕਾਂ ਨੂੰ ਗਾਲਾਂ ਪੈਂਦੀਆਂ ਵੀ ਇਹ ਭਈਆਂ ਦੇ ਹੱਕ 'ਚ ਹੋ ਗਏ, ਪ੍ਰਵਾਸੀ ਮਜ਼ਦੂਰਾਂ ਦੇ ਹੱਕ 'ਚ ਹੋ ਗਏ। ਮੈਂ ਇੱਕੋ ਗੱਲ ਕਹਿਣਾ ਵੀ ਦੇਖੋ ਜੇਕਰ ਆਪਾਂ ਨੂੰ ਇਹ ਮਾੜੇ ਲੱਗਦੇ ਆ, ਗਲਤ ਬੰਦਾ ਪੁੱਠਾ ਟੰਗਣਾ ਚਾਹੀਦਾ, ਉਹ ਪੰਜਾਬੀ ਹੋਵੇ ਗੈਰ ਪੰਜਾਬੀ ਹੋਵੇ। ਪਰ ਜੇਕਰ ਆਪਾਂ ਨੂੰ ਇਹ ਲੱਗਦਾ ਜੀ ਕਿ ਭਜਾਓ, ਤੇ ਆਪਾਂ ਨੂੰ ਮੈਂਟਲੀ ਪ੍ਰਿਪੇਅਰ ਰਹਿਣਾ ਚਾਹੀਦਾ ਵੀ ਝੋਨਾ ਆਪਾਂ ਆਪ ਲਾਵਾਂਗੇ, ਮੈਂਟਲੀ ਪ੍ਰਿਪੇਅਰ ਰਹੋ ਵੀ ਅਸੀਂ ਫੈਕਟਰੀਆਂ ਦੇ ਵਿੱਚ ਆਪ ਕੰਮ ਕਰਾਂਗੇ। ਪੰਜਾਬ ਦੇ ਵਿੱਚ ਜਿੰਨੀਆਂ ਫੈਕਟਰੀਆਂ ਉਹਦੇ ਵਿੱਚ ਅੱਸੀ ਪਰਸੈਂਟ ਪ੍ਰਵਾਸੀ ਮਜ਼ਦੂਰ ਆ। ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਸੱਤਰ ਪਰਸੈਂਟ ਪ੍ਰਵਾਸੀ ਮਜ਼ਦੂਰ ਆ। ਰੇਹੜੀਆਂ ਵਾਲੇ, ਫੜੀਆਂ ਵਾਲੇ, ਆਟੋ ਵਾਲੇ, ਜੁੱਤੀਆਂ ਵਾਲੇ ਜਿੰਨੇ ਵੀ ਆ ਪ੍ਰਵਾਸੀ ਮਜ਼ਦੂਰ ਆ। ਸੋ ਸਾਨੂੰ ਇਸ ਗੱਲ ਦੇ ਵੱਲ ਵੀ ਗੌਰ ਕਰਨੀ ਪਊਗੀ।
ਟਹਿਣਾ ਜੀ, ਐਮ ਐਲ ਏ ਲਾਲਪੁਰਾ ਦੀ ਕੀ ਖਬਰ ਹੈ?
ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਜੀ, ਇਹ ਖਡੂਰ ਸਾਹਿਬ ਤੋਂ ਹੈਗੇ ਨੇ ਵਿਧਾਇਕ, ਤੇ ਆਪਾਂ ਜਾਣਦੇ ਵੀ ਇਹਨਾਂ ਨੂੰ ਇੱਕ ਵੀਹ ਸੌ ਤੇਰਾਂ ਦਾ ਮੇਰਾ ਖਿਆਲ ਜਾਂ ਚੌਦਾਂ ਦਾ ਕੇਸ ਆ, ਜਦੋਂ ਟੈਕਸੀ ਡਰਾਈਵਰ ਹੁੰਦੇ ਸੀ ਤੇ ਉਦੋਂ ਇੱਕ ਔਰਤ ਨੇ ਦੋਸ਼ ਲਾਏ ਸੀ ਵੀ ਭਾਈ ਮੇਰੇ ਨਾਲ ਬਦਸਲੂਕੀ ਕੀਤੀ ਆ, ਕੁੱਟਮਾਰ ਕੀਤੀ ਆ, ਮੇਰੇ ਨਾਲ ਛੇੜਖਾਨੀ ਹੋਈ ਆ। ਪਿੱਛੇ ਜੇ ਆਪਾਂ ਖਬਰ ਸਾਂਝੀ ਕੀਤੀ ਸੀ red fm ਤੇ ਕਿ ਇਹਨਾਂ ਦੇ ਬਾਰੇ ਚਾਰ ਸਾਲ ਦੀ ਸਜ਼ਾ ਦੀ ਖਬਰ ਆਈ, ਅਦਾਲਤ ਨੇ ਚਾਰ ਸਾਲ ਦੀ ਸਜ਼ਾ ਸੁਣਾਤੀ। ਹੁਣ ਇਹਨਾਂ ਨੇ ਆਪਣੇ ਵਕੀਲਾਂ ਦੇ ਰਾਹੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਹੇਠਲੀ ਅਦਾਲਤ ਦੇ ਉੱਤੇ ਰੋਕ ਲਵਾਉਣ ਦੇ ਲਈ ਖੜਕਾਇਆ। ਹੁਣ ਅਗਲੀ ਗੱਲ ਇਹ ਵੀ ਜੇ ਤਾਂ ਹਾਈ ਕੋਰਟ ਦੇ ਵੱਲੋਂ ਹੇਠਲੀ ਅਦਾਲਤ ਦੇ ਫੈਸਲੇ ਤੇ ਰੋਕ ਲਾ ਦਿੱਤੀ ਤਾਂ ਮਨਜਿੰਦਰ ਸਿੰਘ ਲਾਲਪੁਰਾ ਹੋਰਾਂ ਦੀ ਵਿਧਾਇਕੀ ਬਚੀ ਰਹੂ, ਤੇ ਜੇ ਮੰਨ ਲਓ ਹੇਠਲੀ ਅਦਾਲਤ ਦਾ ਫੈਸਲਾ ਉਤਲੀ ਅਦਾਲਤ ਨੇ ਵੀ ਬਰਕਰਾਰ ਰੱਖ ਲਿਆ ਤੇ ਫਿਰ ਭਾਈ ਖਡੂਰ ਸਾਹਿਬ ਤੋਂ ਜ਼ਿਮਨੀ ਚੋਣ ਹੋਊਗੀ, ਕਿਉਂਕਿ ਨਿਯਮ ਇਹ ਗੱਲ ਕਹਿੰਦੇ ਵੀ ਕਿਸੇ ਵੀ ਚੁਣੇ ਹੋਏ ਨੁਮਾਇੰਦੇ ਨੂੰ, ਭਾਵੇਂ ਉਹ ਐਮਪੀ ਆ ਭਾਵੇਂ ਐਮਐਲਏ ਆ, ਜੇ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਆ ਤੇ ਫਿਰ ਉਹਦੀ ਉਹ ਸੀਟ ਖਾਲੀ ਹੋ ਜਾਣੀ ਆ, ਉਹਦੀ ਉਹ ਜਿਹੜੀ ਆ ਉਹ ਮੈਂਬਰਸ਼ਿਪ ਰੱਦ ਹੋ ਜਾਣੀ ਆ, ਤੇ ਫਿਰ ਨਵੇਂ ਸਿਰੇ ਤੋਂ ਵੋਟਾਂ ਪੈਣਗੀਆਂ ਜੀ।
ਤੇ ਬਾਕੀ ਜਿਹੜਾ ਹੁਣ ਹੈਲਥ ਸਕੀਮ ਚੱਲ ਰਹੀ ਹੈ, ਹੈਲਥ ਕਾਰਡ ਤੁਸੀਂ ਦੱਸਿਆ ਸੀ ਬਣ ਰਹੇ ਨੇ, ਇਹ ਕਦੋਂ ਤੋਂ ਲਾਗੂ ਹੋਣੇ ਨੇ? ਜੇ ਹੁਣ ਜਿਨ੍ਹਾਂ ਦੇ ਹੈਲਥ ਕਾਰਡ ਬਣ ਗਏ ਨੇ ਉਹ ਚਲਾ ਸਕਦੇ ਨੇ?
ਨਹੀਂ ਜੀ ਸੰਘ ਸਾਹਿਬ, ਫਿਲਹਾਲ ਤਾਂ ਨਾ ਪ੍ਰਕਿਰਿਆ ਇਹ ਸ਼ੁਰੂ ਆ ਜੀ, ਇਹ ਪ੍ਰਕਿਰਿਆ ਜਾਰੀ ਆ, ਅਜੇ ਕੱਲ੍ਹ ਤੋਂ ਹੀ ਕੰਮ ਸ਼ੁਰੂ ਹੋਇਆ। ਜਿਹੜਾ ਇਹ ਪੰਜਾਬ ਦੇ ਵਿੱਚ ਜਿਹੜੇ ਹੈਲਥ ਕਾਰਡ ਬਣ ਰਹੇ ਆ, ਇਹ ਦੋ ਅਕਤੂਬਰ ਤੋਂ ਯੋਜਨਾ ਲਾਂਚ ਨਹੀਂ ਹੋਣੀ। ਪਹਿਲਾਂ ਇਹ ਖਬਰਾਂ ਆਈਆਂ ਸੀ ਜੀ ਕਿ ਦੋ ਅਕਤੂਬਰ ਤੋਂ ਇਹਦੀ ਸ਼ੁਰੂਆਤ ਹੋ ਜਾਣੀ ਆ, ਪਰ ਭਾਈ ਇਹ ਦੋ ਅਕਤੂਬਰ ਤੋਂ ਸ਼ੁਰੂਆਤ ਨਹੀਂ ਹੋਣੀ। ਅੱਜ ਡਾਕਟਰ ਬਲਬੀਰ ਸਿੰਘ ਨੇ ਗੱਲ ਕਹੀ ਆ, ਸਿਹਤ ਮੰਤਰੀ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਹਾਂ ਸਾਡੇ ਕੋਲੇ ਬਜਟ ਹੈਗਾ, ਫੰਡ ਹੈਗਾ, ਟੈਂਡਰ ਦੀ ਪ੍ਰਕਿਰਿਆ ਛੇਤੀ ਸ਼ੁਰੂ ਕਰ ਦਿਆਂਗੇ, ਪਰ ਉਹ ਕਹਿੰਦੇ ਵੀ ਇਹ ਦਸੰਬਰ ਤੋਂ ਬਾਅਦ ਸ਼ੁਰੂਆਤ ਹੋਊਗੀ ਇਹਦੀ। ਤੇ ਦੂਜੀ ਗੱਲ ਉਹਨਾਂ ਨੇ ਮਹੱਤਵਪੂਰਨ ਕਹੀ ਆ ਵੀ ਭਾਈ ਜਿਹੜੇ ਇਹ ਕਾਰਡ ਬਣਨ ਦੀ ਪ੍ਰਕਿਰਿਆ ਜਾਰੀ ਆ, ਕਾਰਡ ਬਣਦੇ ਰਹਿਣਗੇ। ਇਹਦਾ ਮਤਲਬ ਇਹ ਨਹੀਂ ਕਿ ਜੇ ਟਹਿਣੇ ਕੋਲੇ ਕਾਰਡ ਹੈਗਾ, ਟਹਿਣਾ ਢਿੱਲਾ ਹੋ ਗਿਆ ਤੇ ਭਾਵੇਂ ਕੱਲ੍ਹ ਨੂੰ ਹਸਪਤਾਲ ਚਲਾ ਜਾਵੇ, ਇਵੇਂ ਨਹੀਂ। ਇਹ ਇਲਾਜ ਦਸੰਬਰ ਤੋਂ ਬਾਅਦ ਹੋਊਗਾ ਜੀ।
ਦਸੰਬਰ ਤੋਂ ਬਾਅਦ ਕਿਸੇ ਵੀ ਹਸਪਤਾਲ ਚਲਿਆ ਜਾਵੇ ਟਹਿਣਾ?
ਨਹੀਂ ਜੀ, ਇਹ ਇੱਕ ਸੂਚੀ ਬਣੂਗੀ ਜੀ। ਇਹ ਜਿਹੜੇ ਜਿਹੜੇ ਪ੍ਰਾਈਵੇਟ ਹਸਪਤਾਲ ਆ, ਵੀ ਇਹ ਨਹੀਂ ਆਪਾਂ ਏਮਸ ਚਲਾ ਜਾਵਾਂ ਜੀ ਮੇਰੇ ਕੋਲ ਤਾਂ ਕਾਰਡ ਹੈਗਾ, ਇਵੇਂ ਨਹੀਂ।
ਅੱਛਾ।
ਜੋ ਪੰਜਾਬ ਸਰਕਾਰ ਦੇ ਸੂਚੀਬੱਧ ਹਸਪਤਾਲ ਹੋਣਗੇ ਉੱਥੇ।
ਹੂੰ ਤੇ ਬਾਕੀ ਲੁਧਿਆਣੇ ਦੀ ਕਿਹੜੀ ਕੋਠੀ ਨੂੰ ਟਹਿਣਾ ਸਾਹਿਬ ਅੱਗ ਲੱਗੀ ਆ?
ਦੇਖੋ, ਲੁਧਿਆਣੇ ਦੇ ਵਿੱਚ ਨਾ ਇੱਕ ਹੌਜ਼ਰੀ ਕਾਰੋਬਾਰੀ ਆ, ਉਹਦੀ ਕੋਠੀ ਨੂੰ ਅੱਗ ਲੱਗੀ ਜੀ, ਇਹ ਸ਼ਾਰਟ ਸਰਕਟ ਦੇ ਕਰਕੇ ਤੇ ਭਾਈ ਇੱਥੇ ਅੱਗ ਲੱਗੀ ਆ। ਬੜਾ ਭਿਆਨਕ ਦ੍ਰਿਸ਼ ਸੀਗਾ, ਮੈਂ ਵੀਡੀਓ ਦੇਖੀ ਆ ਵੀ ਚਾਰੇ ਪਾਸੇ ਧੂੰਆਂ ਹੀ ਧੂੰਆਂ, ਤੇ ਟੱਬਰ ਦੇ ਕਈ ਜੀ ਤਾਂ ਭੱਜ ਕੇ ਬਾਹਰ ਨਿਕਲੇ ਆਏ ਜੀ, ਤੇ ਪਰ ਦੋ ਜਣੇ ਨਹੀਂ ਨਿਕਲ ਸਕੇ। ਉਹਦੇ ਵਿੱਚ ਸਤਾਰਾਂ ਅਠਾਰਾਂ ਸਾਲ ਦਾ ਪੋਤਾ ਤੇ ਦਾਦੀ।
ਇਹ ਦੋ ਜਣਿਆਂ ਦੀ ਮੌਤ ਹੋ ਗਈ ਜੀ, ਇਹ ਬਾਹਰ ਨਿਕਲ ਨਹੀਂ ਸਕੇ ਤੇ ਦਮ ਘੁੱਟਣ ਦੇ ਕਰਕੇ ਮੌਤ ਹੋ ਗਈ ਇਹਨਾਂ ਦੀ। ਤੇ ਅਗਲੀ ਗੱਲ ਇਹ ਜੀ ਕਿ ਗੁਆਂਢ ਦੇ ਵਿੱਚ ਵੀ ਅੱਗ ਪੈ ਗਈ ਸੀਗੀ, ਨਾਲ ਦੀ ਕੋਠੀ ਨੂੰ ਵੀ। ਫਾਇਰ ਬ੍ਰਿਗੇਡ ਦੀਆਂ ਛੇ ਸੱਤ ਗੱਡੀਆਂ ਆਈਆਂ, ਬੜੀ ਮੁਸ਼ਕਲ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਜੀ।
ਦੇਖ ਲਓ ਵੀ ਪੈਸਾ ਕਿਵੇਂ ਵਿਅਕਤੀ ਦਾ ਇਮੇਜ ਵੀ ਠੀਕ ਕਰ ਸਕਦਾ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਦ ਤੋਂ ਪੈਸੇ ਵੰਡੇ ਆ, ਹੁਣ ਮੇਰਾ ਖਿਆਲ ਹੈ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਕਿਹਾ ਕਿ ਸ਼ਾਬਾਸ਼ ਏ ਕਾਕਾ।
ਹਾਂ ਬਿਲਕੁਲ ਸਿੰਘ ਸਾਹਿਬ, ਗੱਲ ਇਹ ਆ ਵੀ ਇਸ ਵੇਲੇ ਨਾ ਜਦੋਂ ਮੈਂ ਹੁਣ ਕੱਲ ਵੀ ਜਾ ਪਰਸੋਂ ਮੈਂ ਜਾ ਕੇ ਆਇਆ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ, ਇੱਧਰ ਬਾਊਪੁਰ ਜਦੀਦ ਦੇ ਵੱਲ ਗਏ ਸੀ, ਕੁਝ ਕੁ ਹੋਰ ਪਿੰਡਾਂ ਦੇ ਵੱਲ ਗਏ ਆ। ਉੱਥੇ ਹੁਣ ਟਰੈਕਟਰਾਂ ਵਾਲੇ ਵੀਰਾਂ ਦੀ ਬਹੁਤ ਲੋੜ ਆ ਤੇ ਟਰੈਕਟਰ ਲੱਗੇ ਵੀ ਹੋਏ ਆ। ਉੱਥੇ ਡੀਜ਼ਲ ਦੀ ਲੋੜ ਆ, ਉੱਥੇ ਟਰੈਕਟਰਾਂ ਦੀ ਲੋੜ ਆ, ਉੱਥੇ ਬੰਦਿਆਂ ਦੀ ਲੋੜ ਆ, ਉੱਥੇ ਕਿਰਾਇਆਂ ਦੀ ਲੋੜ ਆ, ਉੱਥੇ ਟਰਾਲੀਆਂ ਦੀ ਲੋੜ ਆ। ਇਸ ਵੇਲੇ ਤੁਹਾਨੂੰ ਜਿੰਨੀਆਂ ਵੀਡੀਓ ਦੇਖਣ ਨੂੰ ਮਿਲਦੀਆਂ, ਜਿਹੜੀਆਂ ਪਹਿਲਾਂ ਪਾਣੀ ਵਾਲੀਆਂ ਸੀ, ਹੁਣ ਤੁਹਾਨੂੰ ਟਰੈਕਟਰਾਂ ਵਾਲੀਆਂ ਤੇ ਰੇਤ ਵਾਲੀਆਂ ਦੇਖਣ ਨੂੰ ਮਿਲਦੀਆਂ। ਦੂਜੀ ਗੱਲ ਇਹ ਹੈ ਕਿ ਦੇਖੋ ਬਹੁਤ ਸਾਰੇ ਲੋਕਾਂ ਨੇ ਮਦਦ ਕੀਤੀ ਆ, ਬੜੇ ਲੋਕ ਮਦਦ ਕਰ ਰਹੇ ਆ, ਬੜਿਆਂ ਨੂੰ ਕਰਨੀ ਚਾਹੀਦੀ ਆ। ਤੇ ਅਗਲੀ ਗੱਲ ਇਹ ਜੀ ਕਿ ਅੱਜ ਜਿਹੜੇ ਹੈਗੇ ਨੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਸਾਬਕਾ ਜਥੇਦਾਰ ਸਾਹਿਬ, ਉਹਨਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਦੀ ਸਿਫਤ ਕੀਤੀ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਜਿਸ ਤਰੀਕੇ ਦੇ ਨਾਲ ਹੜ੍ਹ ਪ੍ਰਭਾਵਿਤ ਪੰਜਾਹ ਹਜ਼ਾਰ ਪਰਿਵਾਰਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਕਣਕ ਦੇਣ ਲਗਾਤਾਰ। ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਜੀ ਕਿ ਦੇਖੋ ਜਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਡੀਜ਼ਲ ਵੰਡਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਲੱਖ ਏਕੜ ਕਣਕ ਦਾ ਬੀਜ ਦੇਵਾਂਗੇ ਬੀਜਣ ਦੇ ਲਈ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਿਹੜੇ ਯੂਥ ਦੇ ਵਰਕਰ ਆ, ਵਲੰਟੀਅਰ ਆ, ਉਹਨਾਂ ਦੇ ਵੱਲੋਂ ਇਹ ਤੁਹਾਡੇ ਖੇਤਾਂ ਦੇ ਵਿੱਚ ਰੇਤ ਚੁੱਕਣ ਦਾ ਕੰਮ ਕੀਤਾ ਜਾਊਗਾ। ਜਿਵੇਂ ਫੋਗਿੰਗ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਤੇ ਦਿੱਤੀਆਂ ਗਈਆਂ, ਉਹ ਕਹਿੰਦੇ ਜੀ ਇਹ ਗੱਲ ਬੜੀ ਸਿਫਤ ਵਾਲੀ ਹੈ ਤੇ ਸੁਖਬੀਰ ਸਿੰਘ ਬਾਦਲ ਦੀ ਸ਼ਲਾਘਾ ਕਰਨੀ ਬਣਦੀ ਆ। ਸੋ ਚੰਗੀ ਗੱਲ ਹੈ ਜੀ, ਇਹ ਵੀ ਗੱਲ ਸੱਚ ਆ ਵੀ ਕੰਮ ਕੀਤਾ ਵੀ ਐਤਕੀ ਬਹੁਤ ਆ, ਇਹ ਵੀ ਗੱਲ ਸੱਚ ਆ ਵੀ ਕੁਝ ਕੁ ਲੋਕਾਂ ਨੂੰ ਛੱਡ ਕੇ ਤੇ ਐਤਕੀ ਪੋਜ਼ਿਟਿਵ ਮਾਹੌਲ ਸੁਖਬੀਰ ਸਿੰਘ ਬਾਦਲ ਦੇ ਪੱਖ ਦੇ ਵਿੱਚ ਬਹੁਤ ਗੱਲ ਹੋਈ ਹੈ।
ਅੱਛਾ, ਧਰਮਸੋਤ ਤੇ ਭ੍ਰਿਸ਼ਟਾਚਾਰ ਦਾ ਕੇਸ ਚੱਲਣਾ ਸੀ, ਉਹਦਾ ਕੀ ਬਣਿਆ?
ਉਹ ਜੀ ਅੱਜ ਕੈਬਨਿਟ ਦੀ ਮੀਟਿੰਗ ਹੋਈ ਆ ਤੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਅੱਜ ਇਹ ਤੈਅ ਕਰ ਦਿੱਤਾ ਗਿਆ ਜੀ ਕਿ ਇਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦਾ ਕੇਸ ਚੱਲੂਗਾ। ਵੈਸੇ ਤਾਂ ਆਪਾਂ ਜਾਣਦੇ ਕਿ ਧਰਮਸੋਤ ਹੋਰੀ ਜੇਲ੍ਹ ਦੇ ਵਿੱਚ ਵੀ ਜਾ ਆਏ ਆ, ਧਰਮਸੋਤ ਹੋਰਾਂ ਨੂੰ ਚੰਗਾ ਬੁਲਾਵਾ ਪਿਆ ਤੇ ਧਰਮਸੋਤ ਹੋਰੀ ਹਾਲ ਦੀ ਘੜੀ ਮੁਸ਼ਕਲ ਦੇ ਵਿੱਚੋਂ ਬਾਹਰ ਨਿਕਲੇ ਪ੍ਰਤੀਤ ਨਹੀਂ ਹੁੰਦੇ। ਸੋ ਕਿਉਂਕਿ ਜੇਕਰ ਕੋਈ ਸਾਬਕਾ ਮੰਤਰੀ ਹੋਵੇ, ਉਹਦੇ ਉੱਤੇ ਜੇਕਰ ਕੇਸ ਚਲਾਉਣਾ ਹੋਵੇ ਕੋਈ ਵੀ ਮਾਮਲੇ ਦੇ ਵਿੱਚ, ਤਾਂ ਉਹਦੇ ਲਈ ਪਹਿਲਾਂ ਤਾਂ ਕੈਬਨਿਟ ਦੇ ਵਿੱਚ ਪ੍ਰਵਾਨਗੀ ਹੁੰਦੀ ਆ, ਫਿਰ ਰਾਜਪਾਲ ਤੋਂ ਇਜਾਜ਼ਤ ਲਈ ਜਾਂਦੀ ਤੇ ਫਿਰ ਅਗਲੀ ਗੱਲ ਹੁੰਦੀ ਆ। ਸੋ ਹੁਣ ਸਾਧੂ ਸਿੰਘ ਧਰਮਸੋਤ ਦੇ ਉੱਤੇ ਭ੍ਰਿਸ਼ਟਾਚਾਰ ਦਾ ਕੇਸ ਚੱਲੂਗਾ ਜੀ।
ਦਰਬਾਰ ਸਾਹਿਬ ਦੀ ਇੱਕ ਵੀਡੀਓ ਬਣੀ ਸੀ, ਉਹਦੀ ਕਿਉਂ ਨੁਕਤਾਚੀਨੀ ਹੋਈ ਹੈ? ਕਿਉਂਕਿ ਦਰਬਾਰ ਸਾਹਿਬ ਦੀਆਂ ਤਸਵੀਰਾਂ ਤਾਂ ਬਹੁਤ ਨੇ ਜਿਹੜੀਆਂ ਅਸੀਂ ਦਰਸ਼ਨ ਕਰ ਸਕਦੇ ਹਾਂ, ਪਰ ਇਹ ਵੀਡੀਓ ਦੇ ਉੱਤੇ ਕਿਉਂ ਪਾਬੰਦੀ ਸੀ ਜਾਂ ਕੀ ਹੋਇਆ ਉਹਦੇ ਬਾਰੇ?
ਨਹੀਂ ਥਿੰਦ ਸਾਹਿਬ, ਅਸਲ ਦੇ ਵਿੱਚ ਨਾ ਜਿਹੜੇ ਲੋਕ ਸ਼ਰਾਰਤੀ ਅਨਸਰ ਆ ਨਾ, ਉਹ ਏ ਆਈ ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਗਲਤ ਵੀਡੀਓ ਬਣਾ ਦਿੰਦੇ ਆ।
ਓ
ਆਪਾਂ ਕੁਝ ਕੁ ਸਮਾਂ ਪਹਿਲਾਂ red fm ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਸੀ ਵੀ ਕਿਸ ਤਰੀਕੇ ਦੇ ਨਾਲ ਵੀਡੀਓ ਬਣਾਈ, ਤੇ ਵੀਡੀਓ ਬਣਾਈ ਸੀਗੀ ਦਰਬਾਰ ਸਾਹਿਬ ਢਹਿੰਦੇ ਦੀ ਏ ਆਈ ਦੇ ਰਾਹੀਂ। ਉਹਦਾ ਬੜਾ ਦੁੱਖ ਹੋਇਆ, ਉਹਦਾ ਵੀ ਨੋਟਿਸ ਲਿਆ ਸੀਗਾ ਐਡਵੋਕੇਟ ਧਾਮੀ ਹੋਰਾਂ ਨੇ। ਆਹ ਇੱਕ ਨਵੀਂ ਵੀਡੀਓ ਆ ਗਈ ਆ ਏ ਆਈ ਦੇ ਰਾਹੀਂ ਬਣੀ, ਇਹਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਜੰਗਲੀ ਜਾਨਵਰ ਤੁਰੇ ਫਿਰਦੇ ਵਿਖਾਏ ਆ। ਅੱਜ ਉਹਨਾਂ ਨੇ ਫਿਰ ਇਹ ਗੱਲ ਕਹੀ ਆ ਵੀ ਸਾਈਬਰ ਸੈੱਲ ਨੂੰ ਅਸੀਂ ਸ਼ਿਕਾਇਤ ਦਿੱਤੀ ਆ। ਕਦੇ ਕੋਈ ਕਹਿ ਦਿੰਦਾ ਜੀ ਦਰਬਾਰ ਸਾਹਿਬ ਦੇ ਵਿੱਚ ਅਸੀਂ ਧਮਾਕਾ ਕਰਨਾ ਆਰ ਡੀ ਐਕਸ ਦੇ ਰਾਹੀਂ, ਕੋਈ ਕਹਿੰਦਾ ਪਾਈਪਾਂ ਦੇ ਵਿੱਚ ਕੁਝ ਰੱਖਿਆ, ਕੋਈ ਏ ਆਈ ਦੇ ਰਾਹੀਂ ਵੀਡੀਓ ਗਲਤ ਬਣਾ ਦਿੰਦਾ। ਉਹਨਾਂ ਨੇ ਕਿਹਾ ਜੀ ਪੁਲਿਸ ਨੂੰ ਤੇ ਸਾਈਬਰ ਸੈੱਲ ਨੂੰ ਇਹਦੇ ਬਾਬਤ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਇੰਨੀ ਸਖਤੀ ਦੇ ਬਾਵਜੂਦ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੀਆਂ ਘਟਨਾਵਾਂ ਲਗਾਤਾਰ ਚੱਲੀ ਜਾ ਰਹੀਆਂ ਜੀ, ਹੋ ਰਹੀਆਂ?
ਬਿਲਕੁਲ ਜੀ ਬਿਲਕੁਲ। ਹੁਣ ਤੱਕ ਪੰਜਾਬ ਦੇ ਵਿੱਚ ਲੰਘੇ ਕੱਲ੍ਹ ਤੱਕ ਦਾ ਵੇਰਵਾ ਮੇਰੇ ਕੋਲੇ ਆ, ਸੱਤਰ ਤੋਂ ਵੱਧ ਪਰਚੇ ਦਰਜ ਹੋਏ ਜੀ, ਸੱਤਰ ਤੋਂ ਵੱਧ ਕਿਸਾਨਾਂ ਦੇ ਉੱਤੇ। ਹਾਲੇ ਤਾਂ ਝੋਨੇ ਦੀ ਹਾਲੇ ਵਾਢੀ ਦਾ ਕੰਮ, ਝੋਨਾ ਜਿਹੜਾ ਉਹ ਮੰਡੀਆਂ ਦੇ ਵਿੱਚ ਲਿਜਾਣ ਦਾ ਕੰਮ ਸ਼ੁਰੂ ਨਹੀਂ ਹੋਇਆ, ਕਿਉਂਕਿ ਹਾਲੇ ਮੇਰਾ ਖਿਆਲ ਆ ਵੀ ਪਝੱਤਰ ਫੀਸਦੀ ਝੋਨਾ ਜਿਹੜਾ ਉਹ ਹਰਾ ਖੜਾ, ਇਹਨੂੰ ਘੱਟੋ ਘੱਟ ਪੰਦਰਾਂ ਦਿਨ, ਦਸ ਤੋਂ ਲੈ ਕੇ ਪੰਦਰਾਂ ਦਿਨ ਲੱਗਣਗੇ। ਪਰ ਜਿਨ੍ਹਾਂ ਨੇ ਅਗੇਤਾ ਬੀਜਿਆ ਸੀਗਾ, ਲਾਇਆ ਸੀ, ਤੇ ਉਹਨਾਂ ਨੇ ਜਿਹੜਾ ਵੱਢ ਲਿਆ, ਤੇ ਉਸ ਤੋਂ ਬਾਅਦ ਭਾਈ ਹੁਣ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਦਾ ਸਿਲਸਿਲਾ ਸ਼ੁਰੂ ਹੋ ਗਿਆ। ਤੇ ਹੁਣ ਤੱਕ ਸੱਤਰ ਤੋਂ ਵੱਧ ਪਰਚੇ ਕੱਲ੍ਹ ਤੱਕ ਹੋਏ ਸੀ, ਜੇ ਆਪਾਂ ਅੱਜ ਵੀ ਵਿੱਚ ਪਾ ਲਈਏ ਤਾਂ ਸੌ ਤੋਂ ਵੱਧ ਪਰਚਿਆਂ ਦੀ ਗਿਣਤੀ ਬਣ ਜਾਣੀ ਆ। ਮੈਨੂੰ ਲੱਗਦਾ ਵੀ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਤੇ ਕਿਸਾਨਾਂ ਦਾ ਇੱਕ ਵਾਰੀ ਟਕਰਾਅ ਫੇਰ ਹੋ ਸਕਦਾ ਇਸ ਮੁੱਦੇ ਤੇ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ ਹੁਣ?
ਪੰਜਾਬ ਦੇ ਵਿੱਚ ਮੌਸਮ ਅੱਜ ਬਿਲਕੁਲ ਗਰਮ ਸੀ ਜੀ, ਬਿਲਕੁਲ ਖੁਸ਼ਕ ਸੀਗਾ। ਆਉਂਦੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਬਿਲਕੁਲ ਗਰਮ ਖੁਸ਼ਕ ਰਹਿਣ ਦੀ ਸੰਭਾਵਨਾ। ਅੱਜ ਪੂਰਾ ਦਿਨ ਨਰਮੇ ਦੇ ਫੁੱਟ ਵਰਗਾ ਸੀਗਾ ਤੇ ਅੱਜ ਵੀ ਸੈਂਤੀ ਡਿਗਰੀ, ਸਾਢੇ ਸੈਂਤੀ ਡਿਗਰੀ ਤੱਕ ਟੈਂਪਰੇਚਰ ਰਿਹਾ ਜੀ।
ਤੇ ਭਵਿੱਖ 'ਚ ਕੋਈ ਬਾਰਿਸ਼ ਹੋਣ ਦੀ ਸੰਭਾਵਨਾ ਤੇ ਨਹੀਂ?
ਨਾ ਜੀ, ਆਉਂਦੇ ਚੌਵੀ ਘੰਟੇ ਦੇ ਵਿੱਚ ਕਿਤੇ ਇੱਕ ਕਣੀ ਦੀ ਸੰਭਾਵਨਾ ਨਹੀਂ ਹੈ ਹਾਲ ਦੀ ਘੜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।